ਆਪ ਵਿਧਾਇਕ ਨੂੰ ਜੇਲ੍ਹ ਭੇਜਣ ਵਾਲੀ ਹਰਬਿੰਦਰ ਉਸਮਾ ਵੀ ਤਰਨ ਤਾਰਨ ਚੋਣ ਮੈਦਾਨ ਵਿੱਚ ਕੁੱਦੀ। ਨਸ਼ਿਆਂ ਤੇ ਗੈਂਗਸਟਰਾਂ ਦੇ ਵਿਰੁੱਧ ਆਵਾਜ਼ ਚੁੱਕ ਰਹੀ ਏ। ਹਰਬਿੰਦਰ ਉਸਮਾ ਦੇ ਮਗਰ ਕਿਹੜੀ ਪਾਰਟੀ ਦਾ ਹੱਥ ਏ ਜੋ ਹਰਬਿੰਦਰ ਉਸਮਾ ਤਰਨ ਤਾਰਨ ਦੀ ਜਿਮਨੀ ਚੋਣ ਦੇ ਵਿੱਚ ਨਿਤਰੀ ਏ ਔਰ ਉੱਥੇ ਆਮ ਆਦਮੀ ਪਾਰਟੀ ਦੇ ਉੱਪਰ ਵੱਡੇ ਨਿਸ਼ਾਨੇ ਸਾਧ ਰਹੀ ਏ, ਜਿਸ ਨੇ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਲਾਲਪੁਰਾ ਨੂੰ ਜੇਲ੍ਹ ਭੇਜਿਆ ਹੈ। ਤੁਸੀਂ ਜੁੜੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਸੋ ਹਰਬਿੰਦਰ ਉਸਮਾ, ਜਿਸ ਨੇ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਦੇ ਖਿਲਾਫ ਲੜਾਈ ਲੜੀ, ਬਹੁਤ ਧਮਕੀਆਂ ਦਿੱਤੀਆਂ ਗਈਆਂ ਹਰਬਿੰਦਰ ਉਸਮਾ ਨੂੰ, ਤਰ੍ਹਾਂ ਤਰ੍ਹਾਂ ਦੇ ਲਾਲਚ ਦਿੱਤੇ ਗਏ, ਪਰ ਹਰਬਿੰਦਰ ਉਸਮਾ ਨੇ ਜੋ ਇਹ ਸਾਰੇ ਲਾਲਚ ਤੇ ਸਾਰੀਆਂ ਧਮਕੀਆਂ ਨੂੰ ਇੱਕ ਪਾਸੇ ਕਰਦੇ ਹੋਏ ਅਦਾਲਤ ਦੀ ਲੜਾਈ ਲੜਦਿਆਂ ਹੋਇਆਂ ਮੌਜੂਦਾ ਵਿਧਾਇਕ ਨੂੰ ਜੇਲ੍ਹ ਭੇਜਿਆ, ਜਿਸ ਨੂੰ ਚਾਰ ਸਾਲ ਦੀ ਸਜ਼ਾ ਹੋਈ ਹੈ। ਹਲਕਾ ਖਡੂਰ ਸਾਹਿਬ ਦੇ ਉਹ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ, ਜਿਨ੍ਹਾਂ ਨੇ ਹਰਬਿੰਦਰ ਉਸਮਾ ਦੇ ਨਾਲ ਬਦਤਮੀਜ਼ੀ ਕੀਤੀ ਸੀ। ਸੋ ਲੰਬਾ ਸਮਾਂ ਇਹ ਕੇਸ ਚੱਲਿਆ। ਹਰਬਿੰਦਰ ਉਸਮਾ, ਜਿਸ ਨੂੰ ਵੱਖ-ਵੱਖ ਸਮਾਜ ਸੇਵੀ ਜਥੇਬੰਦੀਆਂ ਨੇ ਵੀ ਸਹਿ ਜਿਹੜਾ ਕਿ ਸਾਥ ਦਿੱਤਾ ਤੇ ਹਰਬਿੰਦਰ ਉਸਮਾ ਅਦਾਲਤ ਦੇ ਵਿੱਚ ਜਾ ਕੇ ਜੋ ਇਹ ਕੇਸ ਜਿੱਤੀ ਏ। ਸੋ ਹੁਣ ਤਰਨ ਤਾਰਨ ਦੀ ਜਿਮਨੀ ਚੋਣ ਦੇ ਵਿੱਚ ਵੀ ਹਰਬਿੰਦਰ ਉਸਮਾ ਕੁੱਦੀ ਹੋਏ ਨੇ ਔਰ ਉਹਨਾਂ ਦਾ ਇੱਕੋ ਟੀਚਾ ਕਿ ਅੱਜ ਪੰਜਾਬ ਦੇ ਵਿੱਚ ਗੈਂਗਸਟਰ ਤੇ ਨਸ਼ੇ ਜਿਹੜੇ ਨੇ ਫੈਲੇ ਹੋਏ ਨੇ ਔਰ ਅੱਜ ਜਿਹੜੇ ਲੀਡਰ ਨੇ ਉਹ ਆਮ ਲੋਕਾਂ ਨੂੰ ਜਿਹੜੇ ਕਿ ਬਹੁਤ ਹੀ ਬੁਰੀ ਸ਼ਬਦਾਵਲੀ ਵਰਤਦੇ ਨੇ, ਚੋਣਾਂ ਦੇ ਸਮੇਂ ਕੁਝ ਹੋਰ ਹੁੰਦੇ ਨੇ, ਜਿੱਤਣ ਤੋਂ ਬਾਅਦ ਉਹ ਕੁਝ ਹੋਰ ਹੋ ਜਾਂਦੇ ਨੇ। ਸੋ ਹਰਬਿੰਦਰ ਉਸਮਾ ਜਿਹੜੀ ਹੱਕ ਸੱਚ ਦੀ ਲੜਾਈ ਲੈ ਕੇ ਚੱਲੀ ਔਰ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਤਰਨ ਤਾਰਨ ਦੇ ਵਿੱਚ ਬਹੁਤ ਸਾਰੇ ਪਿੰਡਾਂ ਦੇ ਲੋਕ ਜਦੋਂ ਹਰਬਿੰਦਰ ਉਸਮਾ ਆਉਂਦੇ ਨੇ ਔਰ ਆਪਣੇ ਨਾਲ ਬੀਤੀ ਹੱਡ ਬੀਤੀ ਸੁਣਾਉਂਦੇ ਨੇ ਤਾਂ ਲੋਕ ਅੱਖਾਂ 'ਚੋਂ ਪਾਣੀ ਭਰ ਆਉਂਦਾ ਲੋਕਾਂ ਦੇ ਔਰ ਹੈਰਾਨ ਹੁੰਦੇ ਨੇ ਕਿ ਅੱਜ ਭਾਵੇਂ ਅਕਾਲੀ ਦਲ ਹੋਵੇ, ਭਾਵੇਂ ਕਾਂਗਰਸ ਹੋਵੇ ਤੇ ਭਾਵੇਂ ਕੋਈ ਹੋਰ ਪਾਰਟੀ ਹੋਵੇ, ਉਹ ਕਿਤੇ ਨਾ ਕਿਤੇ ਉਹਨਾਂ ਬਦਮਾਸ਼ਾਂ ਨੂੰ, ਉਹਨਾਂ ਗੈਂਗਸਟਰਾਂ ਨੂੰ ਜਿਹੜੇ ਕਿ ਲੋਕਾਂ ਦੇ ਨਾਲ ਧੱਕਾਸ਼ਾਹੀ ਕਰਦੇ ਨੇ, ਲੋਕਾਂ ਨਾਲ ਬਦਤਮੀਜ਼ੀਆਂ ਕਰਦੇ ਨੇ, ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾਂਦੀਆਂ ਨੇ। ਸੋ ਆਮ ਆਦਮੀ ਪਾਰਟੀ ਦੇ ਵੱਲੋਂ ਜੋ ਹੁਣ ਤਰਨ ਤਾਰਨ ਦੇ ਵਿੱਚ ਉਮੀਦਵਾਰ ਬਣਾਇਆ ਗਿਆ ਹੈ, ਅਕਾਲੀ ਦਲ ਛੱਡ ਕੇ ਆਏ ਹਰਮੀਤ ਸਿੰਘ ਸੰਧੂ, ਜਿਹੜੇ ਕਿ ਦੋ ਹਜ਼ਾਰ ਬਾਈ ਦੇ ਵਿੱਚ ਮੁੱਖ ਮੰਤਰੀ ਸਾਹਿਬ ਕਿਹਾ ਕਰਦੇ ਸੀ ਜੇ ਨਸ਼ਾ ਬੰਦ ਕਰਨਾ ਹੈ ਤਾਂ ਹਰਮੀਤ ਸਿੰਘ ਸੰਧੂ ਨੂੰ ਹਰਾਓ, ਤੇ ਹੁਣ ਹਰਮੀਤ ਸਿੰਘ ਸੰਧੂ ਆਪ ਵੱਲੋਂ ਚੋਣ ਲੜ ਰਹੇ ਨੇ। ਹੁਣ ਨਸ਼ਾ ਬੰਦ ਹੋ ਗਿਆ। ਇਹ ਬਹੁਤ ਵੱਡੇ ਜਿਹੜੇ ਪੋਸਟਰ ਲੱਗ ਚੁੱਕੇ ਨੇ ਕਿ ਨਸ਼ਾ ਫੈਲਾਉਣ ਵਾਲੇ ਹੁਣ ਆਮ ਆਦਮੀ ਪਾਰਟੀ ਵਿੱਚ ਜਾ ਰਹੇ ਨੇ, ਜਿਹੜੇ ਕਿ ਪਹਿਲਾਂ ਅਕਾਲੀ ਦਲ ਵਿੱਚ ਹੁੰਦੇ ਸੀ। ਸੋ ਹਰਬਿੰਦਰ ਉਸਮਾ ਨੇ ਆਪਣੇ ਪਿੰਡ ਅਤੇ ਤਰਨ ਤਾਰਨ ਜ਼ਿਲ੍ਹੇ ਵਿੱਚ ਸਮਾਜਿਕ ਨਿਆਂ, ਔਰਤਾਂ ਦੀ ਇੱਜ਼ਤ ਅਤੇ ਪੁਲਿਸ ਦੀ ਬੇਰਹਿਮੀ ਦਾ ਮੁੱਦਾ ਚੁੱਕਿਆ ਹੋਇਆ ਹੈ। ਉਹਨਾਂ ਨੇ ਕਿਹਾ ਕਿ ਤਰਨ ਤਾਰਨ ਵਿੱਚ ਨਸ਼ਾ ਬਹੁਤ ਜ਼ਿਆਦਾ ਫੈਲ ਚੁੱਕਿਆ ਹੈ।
ਗੈਂਗਸਟਰ ਰੋਜ਼ਾਨਾ ਧਮਕੀਆਂ ਦਿੰਦੇ ਹਨ, ਬੇਰੁਜ਼ਗਾਰ ਨੌਕਰੀਆਂ ਲਈ ਬੇਤਾਬ ਹਨ ਤੇ ਜਿਨ੍ਹਾਂ ਕੋਲ ਨੌਕਰੀਆਂ ਹਨ, ਉਹਨਾਂ ਦਾ ਠੇਕੇ ਤੇ ਨੌਕਰੀਆਂ ਰਾਹੀਂ ਸ਼ੋਸ਼ਣ ਕੀਤਾ ਜਾ ਰਿਹਾ ਹੈ। ਸੋ ਉਸਨੇ ਬਾਰਾਂ ਸਾਲ ਪੁਰਾਣੇ ਵਿਵਾਦਪੂਰਨ ਫੈਸਲੇ ਤੋਂ ਦੋ ਮਹੀਨੇ ਪਹਿਲਾਂ ਚੋਣ ਲੜਨ ਦੇ ਆਪਣੇ ਇਰਾਦੇ ਦਾ ਐਲਾਨ ਕੀਤਾ ਸੀ। ਉਹ ਕਹਿੰਦੀ ਸੀ ਕਿ ਉਸ ਨੂੰ ਸਮਰਥਨ ਮਿਲ ਰਿਹਾ ਹੈ ਤੇ ਉਹ ਉਹਨਾਂ ਲੋਕਾਂ ਦੀ ਆਵਾਜ਼ ਬਣਨਾ ਚਾਹੁੰਦੀ ਹੈ ਜੋ ਸਮਾਜ ਦੇ ਦਬਾਅ ਤੋਂ ਸਤਾਏ ਹੋਏ ਹਨ। ਉਹਨਾਂ ਦੇ ਜ਼ੁਲਮ ਜਿਹੜੇ ਹੋ ਰਹੇ ਹਨ, ਉਹ ਉਹਨਾਂ ਦੀ ਆਵਾਜ਼ ਬਣ ਕੇ ਜੋ ਵਿਧਾਨ ਸਭਾ ਦੇ ਵਿੱਚ ਉਹਨਾਂ ਦੇ ਉੱਪਰ ਜਿਹੜਾ ਕਿ ਇਨਸਾਫ ਦਿਵਾਉਣਾ ਚਾਹੁੰਦੀ ਹੈ। ਇਸ ਚੋਣ ਵਿੱਚ ਕੁੱਲ ਪੰਦਰਾਂ ਉਮੀਦਵਾਰ ਚੋਣ ਮੈਦਾਨ ਵਿੱਚ ਹਨ, ਪਰ ਹਰਵਿੰਦਰ ਕੌਰ ਨੂੰ ਉਹ ਉਮੀਦਵਾਰ ਮੰਨਿਆ ਜਾ ਰਿਹਾ ਜੋ ਸਥਾਨਕ ਲੋਕਾਂ ਦੀਆਂ ਸਮੱਸਿਆਵਾਂ ਨੂੰ ਉਜਾਗਰ ਕਰ ਰਹੀ ਹੈ। ਉਹ ਕਹਿੰਦੀ ਕਿ ਮੈਂ ਰਾਜਨੀਤਿਕ ਪਾਰਟੀਆਂ ਦੇ ਵਾਅਦਿਆਂ ਤੋਂ ਪਰੇ ਜ਼ਮੀਨੀ ਹਕੀਕਤਾਂ ਅਤੇ ਪੀੜਤਾਂ ਦੀ ਆਵਾਜ਼ ਬਣਨਾ ਚਾਹੁੰਦੀ ਹਾਂ। ਜਦੋਂ ਕਿ ਕਾਂਗਰਸ, ਭਾਜਪਾ ਤੇ ਆਮ ਆਦਮੀ ਪਾਰਟੀ ਅਤੇ ਅਕਾਲੀ ਦਲ ਦੇ ਰਵਾਇਤੀ ਉਮੀਦਵਾਰ ਵੋਟਾਂ ਲਈ ਲੜ ਰਹੇ ਹਨ, ਤਾਂ ਹਰਵਿੰਦਰ ਕੌਰ ਉਸਮਾਨਾ ਨੇ ਆਪਣੀ ਲੜਾਕੂ ਛਵੀ ਅਤੇ ਸਪਸ਼ਟ ਅੰਦਾਜ਼ ਨਾਲ ਆਮ ਲੋਕਾਂ ਵਿੱਚ ਉਮੀਦਾਂ ਜਗਾਈਆਂ ਹਨ। ਹਰਮਿੰਦਰ ਕੌਰ ਕਹਿੰਦੀ ਹੈ ਕਿ ਲੋਕ ਉਸ ਨੂੰ ਪਸੰਦ ਕਰ ਰਹੇ ਹਨ ਤੇ ਆਪਣੇ ਹੱਕਾਂ ਲਈ ਆਪਣੀ ਆਵਾਜ਼ ਬੁਲੰਦ ਕਰ ਰਹੀ ਹਾਂ। ਉਹ ਕਿਸੇ ਵੀ ਰਾਜਨੀਤਿਕ ਪਾਰਟੀ ਨੂੰ ਆਪਣਾ ਵਿਰੋਧੀ ਨਹੀਂ ਮੰਨਦੀ, ਪਰ ਹਰਵਿੰਦਰ ਉਸਮਾ ਦੇ ਪਿੱਛੇ ਬਹੁਤ ਵੱਡੀ ਤਾਕਤ ਕੰਮ ਕਰ ਰਹੀ ਹੈ। ਹਰਵਿੰਦਰ ਉਸਮਾ, ਜਿਨ੍ਹਾਂ ਨੇ ਇਹ ਕੇਸ ਲੜ ਕੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੂੰ ਜਿਹੜਾ ਕਿ ਜੇਲ੍ਹ ਭੇਜਿਆ, ਉਹ ਹਰਵਿੰਦਰ ਉਸਮਾ ਹੁਣ ਚੋਣ ਮੈਦਾਨ 'ਚ ਨੇ ਔਰ ਉਹਨਾਂ ਦੇ ਪਿੱਛੇ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਇਹ ਸਪਸ਼ਟ ਹੋਵੇਗਾ ਕਿ ਕਿਹੜੀ ਪਾਰਟੀ ਦਾ ਸਾਥ ਹੈ ਔਰ ਦੋ ਹਜ਼ਾਰ ਸਤਾਈ ਦੇ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਉਹਨਾਂ ਨੂੰ ਪਾਰਟੀ ਦੇ ਵੱਲੋਂ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਜਾਵੇਗੀ ਔਰ ਹਰਵਿੰਦਰ ਉਸਮਾ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵੀ ਲੜੇਗੀ, ਉਹ ਉਸ ਪਾਰਟੀ ਦੇ ਵੱਲੋਂ ਲੜੇਗੀ ਜਿਹੜੀ ਪਾਰਟੀ ਉਸ ਦਾ ਪਿੱਛੇ ਸਾਥ ਨਿਭਾ ਰਹੀ ਹੈ।